ਇਹ ਮੇਰਾ ਦਿਓਰ ਦਾ ਮੁੰਡਾ, ਛੋਟੇ ਛੋਟੇ ਹੁੰਦੇ ਸੀ, ਤਿੰਨ ਭੈਣ ਭਰਾ ਹੈਗੇ, ਇੱਕ ਮੇਰੇ ਕੋਲ ਕੁੜੀ ਆ, ਦੋ ਮੇਰੇ ਕੋਲ ਮੁੰਡੇ ਆ। ਅੱਗਰ ਉਹਦੇ ਕੰਮ ਤੇ ਆਇਆ ਵਾ। ਅਸੀਂ ਤਾਂ ਇੰਨੇ ਜੋਗੇ ਨਹੀਂ ਤੇ ਖੱਫਣ ਜੋਗੇ ਖਾਲੀ ਗਰਾਈ ਕਰਕੇ ਫੇਰ ਅਸੀਂ ਇਹਨਾਂ ਨੂੰ ਵਿਚਾਰੇ ਨੂੰ ਕਰਨਾ। ਪੋਸਟਮਾਰਟਮ ਤੇ ਕਿੱਥੇ ਘਲਾਉਣਾ ਸੀ ਇਹਨਾਂ ਨੂੰ ਵਿਚਾਰੇ।
ਕਾਰਨ ਮੌਤ ਦਾ ਕਾਰਨ ਕੀ ਹੈ?
ਪਤਾ ਨਹੀਂ, ਕੋਈ ਟੀਕਾ ਟਾਕਾ ਲਾਇਆ, ਘਰੋਂ ਦੇ ਕੰਮ ਤੇ ਆਇਆ।
ਤੇ ਨਸ਼ੇ ਪਹਿਲਾਂ ਵੀ?
ਹਾਂ, ਬੜੇ। ਇਹ ਗੱਲੋਂ ਅਸੀਂ ਨਹੀਂ ਕਹਿੰਦੇ। ਪਤਾ ਨਹੀਂ ਬੇਟਾ, ਸਾਨੂੰ ਨਹੀਂ ਪਤਾ ਵੀ ਕਿੱਥੋਂ ਆਵੇ ਵਿਚਾਰੇ ਮਾਲਕ, ਉਹ ਵੀ ਵਿਚਾਰੇ ਸਾਨੂੰ ਆਂਦੇ ਹੁੰਦੇ ਸੀ, ਆਵੇ ਮਾਲਕ ਖਲੋਤੇ, ਉਹਨਾਂ ਨੂੰ ਵਿਚਾਰੇ ਨੂੰ ਪੁੱਛ ਲਓ। ਕੰਮ ਤੇ ਉੱਥੇ ਜਾਂਦਾ ਹੁੰਦਾ ਸੀ ਰੋਜ਼ ਹੀ। ਅਸੀਂ ਤਾਂ ਕਿਸੇ ਜੋਗੇ ਹੀ ਨਹੀਂ ਹੈਗੇ।
ਤੇ ਕੀ ਲੱਗਦਾ, ਜਿਸ ਤਰ੍ਹਾਂ ਕਈ ਨੌਜਵਾਨ ਪੀੜ੍ਹੀ ਇਸ ਤਰ੍ਹਾਂ ਦੇ ਰਾਹ ਦੇ ਉੱਤੇ ਤੁਰਦੀ ਹੈ?
ਭਰਾ, ਮੇਰੇ ਦਿਓਰ ਦਾ ਮੁੰਡਾ ਵਾ, ਮੈਂ ਕਹਿਣ ਡਈ ਮੇਰੇ ਦਿਓਰ ਦਾ ਮੁੰਡਾ ਵਾ। ਇਹ ਬੜੇ, ਅਸੀਂ ਤੇ ਬਹੁਤ ਗਰੀਬ ਤੇ।
ਇੱਧਰ ਵੇਖੀ ਸਾਹਮਣੇ ਕੈਮਰੇ। ਆ ਕੀ ਨਾਮ ਬਾਊ ਤੇਰਾ?
ਭਾਜੀ ਰਘੂ ਨਾਂ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਜੀ?
ਆਹ ਭਾਈ ਇੰਦਰਾ ਕਲੋਨੀ ਸ਼ੇਰਾ ਪੰਜਾਬ ਜੀ ਦੇ।
ਅੱਛਾ, ਕੀ ਗੱਲ ਹੋਈ?
ਇਹ ਭਾਈ ਰ- ਸਵੇਰੇ ਕੰਮ ਤੇ ਚੱਲ ਗਿਆ ਸੀ ਤੇ ਰਾਤੀ ਵਾਪਸ ਨਹੀਂ ਆਇਆ। ਆਪਾਂ ਸੋਚਿਆ ਘਰੇ ਉੱਥੇ ਕਿਤੇ ਕੰਮ ਤੇ ਚੱਲ ਗਿਆ ਨਾ ਹੋਰ ਕਿਤੇ। ਇਹਦਾ ਨਾਂ ਕਰਨ ਜੀ।
ਕਿੰਨੀ ਉਮਰ
ਹੈਗੀ ਜੀ?
ਇਹਦੀ ਹੈਗੀ ਵੀਹ ਵੀਹ ਬਾਈ ਸਾਲ ਹੈਗੀ। ਹਾਂਜੀ, ਸਗਾ ਭਰਾ ਆ, ਸਗਾ ਭਰਾ ਵੱਡਾ ਏ।
ਵੱਡਾ ਭਰਾ ਜੇ, ਕੰਮ ਕੀ ਕਰਦਾ ਸੀ?
ਕੰਮ ਭਾਈ ਗੱਡੀਆਂ ਦਾ ਕਰਦਾ, ਕਾਰ ਵਾਸ਼ਿੰਗ ਦਾ।
ਠੀਕ ਹੈ, ਸਵੇਰੇ ਕੰਮ ਤੇ ਗਿਆ ਸੀ?
ਹਾਂਜੀ ਹਾਂਜੀ।
ਅੱਜ ਸਵੇਰੇ ਜਾਂ ਕੱਲ?
ਕੱਲ ਸਵੇਰੇ ਗਿਆ ਸੀ।
ਠੀਕ ਹੈ, ਉਸ ਤੋਂ ਬਾਅਦ?
ਉਸ ਤੋਂ ਬਾਅਦ ਆਪਾਂ ਰਾਤੀ ਇਹਨੂੰ ਉਡੀਕਦੇ ਰਹੇ, ਆਇਆ ਨਹੀਂ, ਤੇ ਉਸ ਤੋਂ ਬਾਅਦ ਇਹ ਭਾਜੀ ਹੁਣਾਂ ਨੇ ਆ ਕੇ ਦੱਸਿਆ, ਇਹ ਆਂਦੇ ਇਸ ਤਰ੍ਹਾਂ ਮੁੰਡਾ ਤੁਹਾਡਾ ਉੱਥੇ ਡਿੱਗਾ ਵਾ।
ਠੀਕ ਹੈ।
ਤੇ ਫਿਰ
ਆ ਕੇ ਵੇਖਿਆ ਕੀ?
ਕੀ ਨਸ਼ੇ ਨੁਸ਼ੇ ਕਰਦਾ ਸੀ ਕੋਈ?
ਭਾਈ ਇਹਨੇ ਸਮਾਨ ਲਾਂਦਾ ਸੀ ਤੇ ਇਹ ਮੁੰਡਿਆਂ ਦੇ ਨਾਲ ਜਾ ਜਾ ਕੇ ਨਾ ਬਾਹਰ ਢਾਣੀਆਂ 'ਚ ਬਹਿ ਬਹਿ ਕੇ ਇਹਨੇ ਸਮਾਨ ਸ਼ੁਰੂ ਕਰਤਾ ਸੀ।
ਅੱਛਾ, ਤੇ ਪਤਾ ਕੁਛ?
ਆਪਾਂ ਨੇ ਭਾਈ ਬੜਾ ਮਾਰਦੇ ਸੀ, ਬੜਾ ਇਹਨੂੰ ਚ ਕਰਦੇ ਸੀ ਤੇ ਇਹ ਹਟਦਾ ਨਹੀਂ, ਪਤਾ ਨਹੀਂ ਕਿੱਥੋਂ ਸਮਾਨ ਜਿਹਾ ਲੈ ਆਉਂਦਾ।
ਲੈ ਕੇ ਕਿੱਥੋਂ ਆਂਦਾ?
ਇਹ ਨਹੀਂ ਭਾਈ ਪਤਾ ਇਹ।
ਅੱਛਾ।
ਤੁਹਾਨੂੰ ਨਹੀਂ ਪਤਾ ਕਿੱਥੋਂ?
ਨਹੀਂ ਭਾਜੀ, ਆਪਾਂ ਕਰੀਏ।
ਟਾਈਮ ਹੋ ਗਿਆ ਇਹਨੂੰ ਨਸ਼ਾ ਕਰਦੇ?
ਇਹਨੂੰ ਭਾਈ ਦੋ ਤਿੰਨ ਮਹੀਨੇ ਹੋ ਗਏ ਹੋਣੇ ਜੀ।
ਠੀਕ ਹੈ, ਤੇ ਹੁਣ ਵੀ ਕੀ ਟੀਕੇ ਦੇ ਨਾਲ ਹੀ ਉਹ- ਉਹਦੀ ਡੈਥ ਹੋਈ ਹੈ?
ਅਹ ਭਾਈ ਇਹ ਤੇ ਹੁਣ ਕਹਿ ਨਹੀਂ ਸਕਦੇ।
ਕਿੰਨੀ ਕੁ ਉਮਰ ਆ ਦੀ?
ਭਾਈ ਬਾਈ ਸਾਲ ਉਮਰ ਜੀ ਉਹਦੀ।
ਵਿਆਹਿਆ ਸੀ?
ਨਹੀਂ, ਵਿਆਹ ਨਹੀਂ, ਵਿਆਹ ਨਹੀਂ ਹੋਇਆ।
ਹੁਣ ਕਾਰਨ ਕੀ ਲੱਗਦਾ ਤੁਹਾਨੂੰ?
ਤੁਹਾਨੂੰ ਲੱਗਦਾ
ਕੀ ਲੱਗਦਾ ਕਿ ਟੀਕੇ ਦੇ ਨਾਲ ਹੋਈ ਹੈ ਜਾਂ ਹੋਰ ਕਿਸੇ ਚੀਜ਼ ਨਾਲ?
ਭਾਈ ਸਮ- ਜਿਹੜਾ ਬੰਦਾ ਨਸ਼ੇ ਕਰਦਾ ਨਾ ਉਹ ਤੇ ਤੁਹਾਨੂੰ ਪਤਾ ਹੋ ਹੀ ਜਾਂਦਾ ਬੰਦੇ ਦਾ ਕਦੇ।
ਤੁਸੀਂ ਉਹਦੇ ਮੌਕੇ ਤੇ ਹਾਲਾਤ ਵੇਖੇ, ਹਾਲਾਤ ਕਿਹੋ ਜਿਹੇ ਉਹਦੇ ਲੱਗਦੇ ਤੁਹਾਨੂੰ ਕਿ ਨਸ਼ੇ ਕਰਕੇ ਉਹਦੀ ਡੈਥ ਹੋਈ ਹੈ ਜਾਂ ਕਿ- ਕਿਸੇ ਨੇ ਉਹਨੂੰ ਮਾਰਿਆ ਮੁਰਿਆ ਜਾਂ ਕਿਸੇ ਦੀ ਰੰਜਿਸ਼ ਸੀ ਉਹਦੇ ਨਾਲ?
ਭਾਈ ਇਹ ਨਾ ਨਹੀਂ ਜੀ, ਮੈਂ ਤੁਹਾਨੂੰ ਕਹਿੰਦਾ।
ਆਪਣਾ ਨਾਮ ਦੱਸ ਕੇ ਔਰ ਕਿਹੜੀ ਜਗ੍ਹਾ ਤੁਹਾਡੀ?
ਮੇਰਾ ਨਾਮ ਭਾਈ ਜੁਝਾਰ ਸਿੰਘ ਆ, ਮੈਂ ਓਨਰ ਆ ਢਿੱਲੋਂ ਕਾਰ ਕੇਅਰ ਦਾ, ਮਜੀਠਾ ਰੋਡ ਦੇ ਉੱਤੇ ਆਪਣੀ ਵਰਕਸ਼ਾਪ ਹੈਗੀ ਆ। ਇਹ ਮੁੰਡਾ ਆਪਣੇ ਕੰਮ ਕਰਦਾ, ਪਿਛਲੇ ਕਈ ਸਾਲਾਂ ਤੋਂ ਕੰਮ ਕਰਦਾ ਪਿਆ ਸੀ ਤੇ ਹਾਂ ਸਮਾਨ ਸਮੂਨ ਤਾਂ ਲਾਉਂਦਾ ਸੀ ਯਾਰ, ਨੂੰ ਸਮਝਾਇਆ ਵੀ ਸੀ ਕਈ ਵਾਰੀ ਕਿ ਹਾਂ ਵੀ ਨਾ ਲਾ, ਨਾ ਲਾ। ਥੋੜ੍ਹੇ ਦਿਨ ਪਹਿਲੋਂ ਵੀ ਹ ਚਾਰ ਪੰਜ ਦਿਨ ਗੈਪ ਰਿਹਾ ਵਾ, ਫਿਰ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਆ ਰਿਹਾ ਸੀ, ਪਰ ਇੱਕਦਮ ਹੀ ਮੈਨੂੰ ਤਾਂ ਆਪ ਅੱਜ ਸਵੇਰ ਦਾ ਦੁਕਾਨ ਤੇ ਨਹੀਂ ਆਇਆ। ਆਪਾਂ ਇਹਦੇ ਘਰੇ ਫੋਨ ਫਾਨ ਕੀਤਾ ਤੇ ਇਹਦੇ ਘਰ ਦੇ ਕਹਿੰਦੇ ਕਿ ਹਾਂ ਵੀ ਆਇਆ ਨਹੀਂ ਅਜੇ ਤੱਕ ਤੇ ਪਤਾ ਕਰ ਕਰਦੇ ਆ, ਤੇ ਆ ਹੁਣ ਇੱਕਦਮ ਹੀ ਫੋਨ ਆਇਆ ਕਿ ਹਾਂ ਵੀ ਜੀ ਮੁੰਡਾ ਪੂਰਾ ਹੋ ਗਿਆ ਵਾ।
ਸਮਾਨ ਸਮੂਨ ਕਿੱਥੋਂ ਲਿਆਉਂਦਾ ਸੀ ਕਦੇ?
ਇਸ ਬਾਰੇ ਨੇ ਗੱਲਬਾਤ ਕੀਤੀ ਤੁਹਾਡੇ ਨਾਲ?
ਸਮਾਨ ਜੀ ਮੇਰੇ ਖਿਆਲ ਦੇ ਨਾਲ ਪ੍ਰੇਮ ਨਾਲ ਜਿਹੜਾ ਅੱਗੇ ਬਾਈਪਾਸ ਤੋਂ ਅਗਲੇ ਬੰਨੇ ਏਰੀਆ ਹੈਗਾ ਵਾ ਰਾਮਨਗਰ, ਉੱਥੇ ਹੈਗੇ, ਉੱਥੇ ਮੁੰਡਿਆਂ ਨਾਲ ਜਾਂਦਾ ਜੁੰਦਾ ਸੀ ਇਹ।
ਠੀਕ ਹੈ, ਉਧਰੋਂ ਹੀ ਲੈ ਕੇ ਆਉਂਦਾ ਰਿਹਾ?
ਵੈਸੇ ਕਦੀ ਕਦੀ ਪਰਟੀਕੂਲਰ ਬੰਦੇ ਦਾ ਨਾਂ ਨੂੰ ਨਹੀਂ ਆਪਾਂ ਨੂੰ ਦੱਸਿਆ ਇਹਨੇ ਕਿ ਹਾਂ ਵੀ ਕਿੱਥੋਂ ਕਿੱਦਾਂ ਵਾ।
ਉਸੇ ਇਲਾਕੇ ਤੋਂ ਲੈ ਕੇ ਆਉਂਦਾ ਰਿਹਾ?
ਹਾਂਜੀ ਹਾਂਜੀ, ਉਸੇ ਇਲਾਕੇ ਤੋਂ ਲੈ ਕੇ ਆਉਂਦਾ ਰਿਹਾ।
ਤੇ ਕਿੰਨੀ ਉਮਰ ਸੀ ਇਹ ਲੜਕੇ ਦੀ?
ਉਮਰ ਮੇਰੇ ਖਿਆਲ ਦੇ ਨਾਲ ਵੀਹ ਬਾਈ ਸਾਲ ਦੇ ਕਰੀਬ ਕਰੀਬ ਹੋਣੀ ਆ ਇਹਦਾ।
ਮੈਰਿਡ ਹੀ ਹੈ?
ਨਹੀਂ, ਅਨਮੈਰਿਡ ਹੀ। ਇਹਦੇ ਵਿਚਾਰੇ ਮਾਂ ਪਿਓ ਛੋਟੇ ਹੁੰਦਿਆਂ ਹੀ ਮਤਲਬ ਗੁਜ਼ਰ ਗਏ ਆ, ਤੇ ਚਾਚੀ ਇਹਦੀ ਇਹਦੀ ਕਾਫੀ ਇਹਨੂੰ ਸੰਭਾਲਦੀ ਸੀ, ਧਿਆਨ ਧਿਊਨ ਰੱਖਦੀ ਸੀ ਇਹਨਾਂ ਦਾ। ਤੇ ਇੱਕ ਛੋਟਾ ਭਰਾ ਵਾ ਇਹਦਾ, ਪਤਾ ਨਹੀਂ ਲੱਗਾ ਯਾਰ।
ਠੀਕ।
ਜਿਹੜਾ ਇੱਕ ਵਿਅਕਤੀ ਦੀ ਲਾਸ਼ ਮਿਲੀ ਨੌਜਵਾਨ।
ਇੱਥੋਂ ਪ੍ਰਿੰਸੀਪਲ ਸਾਹਿਬ ਦਾ ਭਾਈ ਭਗਤ ਕਾਲਜ ਤੋਂ ਫੋਨ ਆਇਆ ਸੀਗਾ, ਜਿਹਦੇ ਮਤਲਬ ਡੈੱਡ ਬੋਡੀ ਮਿਲੀ ਹੈ, ਜੋ ਬਣ- ਬਣਦੀ ਮੌਕੇ ਤੇ ਕਾਰਵਾਈ ਕੀਤੀ ਜਾਏਗੀ। ਇਸ- ਇਹਨਾਂ ਨੂੰ ਡੈੱਡ ਬੋਡੀ ਪੋਸਟਮਾਰਟਮ ਕਰਵਾਉਣਾ।
ਕਾਰਨ ਕਾਰਨ ਪਤਾ ਲੱਗਾ ਕਿ?
ਅਜੇ ਫਿਲਹਾਲ ਕੁਛ ਨਹੀਂ ਪਤਾ ਲੱਗਿਆ, ਪੋਸਟਮਾਰਟਮ ਅੰਦਰ ਰਿਪੋਰਟ ਤੇ ਪਤਾ ਚੱਲੇਗਾ ਕਿ ਕੀ ਹੈ।
ਸਰ, ਉੱਥੇ ਇੱਕ ਸਿਰਿੰਜ ਵੀ ਮਿਲੀ ਆ ਉੱਥੇ ਨਸ਼ੇ ਦੀ ਹਾਲਤ ਦੇ ਵਿੱਚ, ਲੱਗਦਾ ਨਹੀਂ ਕਿ ਇਹ?
ਮੈਂ ਦੇਖ ਰਿਹਾ ਵਾਂ, ਜੇ ਕੋਈ ਉਸ ਤਰ੍ਹਾਂ ਦਾ ਹੋਊਗਾ ਦੱਸੇ, ਲੇਕਿਨ ਇਸ ਤਰ੍ਹਾਂ ਦੀ
ਉਹਦੇ ਪਰਿਵਾਰ ਦਾ
ਪਰਿਵਾਰ
ਕੋਈ ਗੱਲ ਨਹੀਂ।
ਕਹਿਣਾ ਕਿ ਨਸ਼ਾ ਕਰਦਾ ਸੀ।
ਦੇ ਵੱਲੋਂ ਵੀ ਕਿਹਾ ਜਾ ਰਿਹਾ ਲਗਾਤਾਰ ਉਹਦੇ ਵੱਲੋਂ ਨਸ਼ਾ ਕਰਦਾ ਸੀ ਉਹ।
ਇਹ ਇਹ ਪੋਸਟਮਾਰਟਮ ਹੋਣ ਤੇ ਹੀ ਪਤਾ ਚੱਲੇਗਾ ਕਿ ਕੀ ਕਾਰਨ, ਮੌਤ ਦਾ ਕੀ ਕਾਰਨ ਹੈ, ਕਿ ਪੋਸਟਮਾਰਟਮ ਹੋਣ ਤੇ ਰਿਪੋਰਟ ਆਏਗੀ ਪਤਾ
ਉਸਦੇ ਮਾਲਕ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ
ਉਸਦੇ ਮਾਲਕ
ਚੱਲੇ।
ਮਾਲਕ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਮਜੀਠਾ ਰੋਡ ਤੇ ਨਸ਼ਾ ਲੈਂਦਾ ਸੀ, ਨਸ਼ਾ ਕਰਦਾ ਸੀ ਕਾਫੀ ਟਾਈਮ ਤੋਂ।
ਵੱਲੋਂ ਵੀ ਕਿਹਾ
ਸਾਰੇ ਦੇਖੋ, ਕਹਿਣ ਕਹਿਣਾ ਤੇ ਆਪਾਂ ਜੋ ਮੈਡੀਕਲ ਰਿਪੋਰਟ ਆਏਗੀ ਉਹਦੇ ਮੁਤਾਬਕ ਬਣਦੀ ਕਾਰਵਾਈ ਹੋਏਗੀ, ਉਹਦੇ ਮੁਤਾਬਕ ਆਪਾਂ ਦੱਸਾਂਗੇ ਕਿ ਕਰਦਾ ਕਿ ਨਹੀਂ ਕਰਦਾ ਸੀਗਾ।
ਲੱਗਦਾ ਕਿ ਇਹ ਨਸ਼ੇ ਕਰਕੇ ਹੀ ਉਹਦੀ।
ਇੱਕ ਹੋਰ ਵੀ ਕੋਈ ਕਾਰਨ ਨਿਕਲ ਸਕਦਾ ਹੈ, ਆਪਾਂ ਇੰਜੈਕਸ਼ਨ ਬਾਰੇ ਕਰਾਂਗੇ।
ਇੰਜੈਕਸ਼ਨ ਕੋਲ ਪਿਆ, ਤੁਹਾਡੇ ਸਾਹਮਣੇ ਉਹਦੇ ਪਰਿਵਾਰ ਕਹਿ ਰਿਹਾ ਕਿ ਇਹ ਨਸ਼ੇ ਦਾ ਆਦੀ ਸੀ ਇਹ।
ਆਦੀ ਸੀ।
ਇਹਦੇ ਮੁਤਾਬਕ
ਮੂੰਹ ਚੋਂ ਝੱਗ ਨਿਕਲਦੀ ਹੈ ਤੁਹਾਡੇ ਸਾਹਮਣੇ।
ਝਿੱਗ ਨਿਕਲਦੀ ਹੈ, ਹੋ ਦੇਖ ਸਕਦਾ ਸ਼ਾਇਦ ਉਹਨੇ ਕੁਝ ਖਾਧਾ ਵੀ ਹੋ ਸਕਦਾ। ਜੋ ਵੀ ਕਾਰਨ ਹੋਏਗਾ ਉਹਦੇ ਮੁਤਾਬਕ ਮ- ਬਣਦੀ ਕਾਰਵਾਈ ਕੀਤੀ ਜਾਏਗੀ। ਠੀਕ।